ਮੁੱਖ ਮੰਤਰੀ ਭਗਵੰਤ ਮਾਨ ਤੇ ਮੋੜ ਸਵਾਲ ਸਿੱਖ ਜਥੇਬੰਦੀਆਂ ਨੇ ਆ ਕੇ ਖੜੇ ਕਰਦੇ ਨੇ ਪਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਤੇ ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਪਾਨਾ ਸਿੱਧੂ ਦੀ ਗ੍ਰਿਫਤਾਰੀ ਦੇ ਪਿੱਛੇ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਹੱਥ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਚੜੀ ਹੋਈ ਹੈ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਪਾਨਾ ਸਿੱਧੂ ਦੀ ਆਵਾਜ਼ ਆ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹਮੇਸ਼ਾ ਹੀ ਇਸ ਤਰ੍ਹਾਂ ਹੁੰਦਾ ਆਏ ਤੇ ਜੇਕਰ ਕੋਈ ਲੋਕਾਂ ਨੂੰ ਜਾਗਰੂਕ ਕਰਦਾ ਹੈ ਤਾਂ ਸਰਕਾਰਾਂ ਆਵਾਜ਼ ਦਬਾਉਂਦੀਆਂ ਕੋਸ਼ਿਸ਼ ਕਰਦੀਆਂ ਨੇ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਤੇ ਮੂਲ ਸਵਾਲ ਹੈ ਜਿਹੜੇ ਪਾਨਾ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਕੀਤੇ ਜਾ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆਂ ਹੋਰ ਉਹਨਾਂ ਦਾ ਕੀ ਕਹਣਾ ਜਿੰਨੀ ਬੇ ਤਰਤੀਬੀ ਨਾਲ ਚੱਲ ਰਹੀ ਹੈ ਇਹ ਪਿਛਲੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜ ਰਹੀ ਹੈ ਬੇਸ਼ੱਕ ਗਲਤੀਆਂ ਹਜੇ ਟੋਟਲ ਜੇ ਗਿਣੀਆਂ ਜਾਣ ਤਾਂ ਪਿਛਲੀਆਂ ਕਾਂਗਰਸ ਦੀਆਂ ਸਰਕਾਰਾਂ ਜਾਂ ਪਿਛਲੀ ਭਾਜਪਾ ਬਾਦਲ ਦੀ ਸਰਕਾਰ ਉਹਨਾਂ ਦੇ ਗਲਤੀਆਂ ਬੇਸ਼ੱਕ ਜ਼ਿਆਦਾ ਹੋਣ ਪਰ ਤੇਜ਼ੀ ਦਿਖਾ ਰਿਹਾ ਹੈ ਭਗਵੰਤ ਸਿੰਘ ਮਾਨ ਜਿਵੇਂ ਹੁਣ ਰੀਸੈਂਟਲੀ ਭਾਨੇ ਸਿੱਧੂ ਨੂੰ ਬਿਲਕੁਲ ਨਜਾਇਜ਼ ਕੇਸ ਦੇ ਵਿੱਚ ਗਫਤਾਰ ਕਰ ਲਿਆ ਕਿਉਂਕਿ ਉਹਨੇ ਗਫਤਾਰ ਕਰਨਾ ਸੀ ਗਫਤਾਰ ਕਰਨ ਦਾ ਜਿਹੜਾ ਮਕਸਦ ਸੀ ਉਹ ਸੀ ਕਿ ਲੱਖੇ ਸਿਧਾਣੇ ਦੀ ਜਿਨੇ ਹੀ ਉਹਨੇ ਯਾਤਰਾ ਸ਼ੁਰੂ ਕੀਤੀ ਹੈ ਉਸ ਯਾਤਰਾ ਦੇ ਵਿੱਚ ਉਹ ਭਗਵੰਤ ਮਾਨ ਦੀ ਸਰਕਾਰ ਦੀਆਂ ਜਿਹੜੀਆਂ ਖਾਮੀਆਂ ਨੇ ਜਿਹੜਾ ਨਿਤਾਪ੍ਰਤੀ ਉਹ ਗਲਤ ਕਰ ਰਹੇ ਨੇ ਖਾਸ ਕਰ ਪੰਜਾਬ ਦੇ ਨਾਲ ਪੰਜਾਬੀ ਦੇ ਨਾਲ ਪੰਜਾਬੀਆਂ ਦੇ ਨਾਲ ਉਨੂੰ ਉਹ ਉਜਾਗਰ ਕਰ ਰਿਹਾ ਸੀ ਤੇ ਭਾਨਾ ਸਿੱਧੂ ਪਿਛਲੇ ਲੰਮੇ ਸਮੇ ਤੋਂ ਲਕੈਸ ਦਾ ਅਨੰਦ ਨਾਲ ਤੇ ਹੋਰ ਮਸਲਿਆਂ ਉੱਤੇ ਵੀ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਬੜਾ ਐਕਟਿਵ ਹੈ ਇਸ ਚੀਜ਼ ਨੂੰ ਰੋਕਣ ਦੇ ਲਈ ਭਗਵੰਤ ਮਾਨ ਦੇ ਐਡਵਾਈਜ਼ਰਾਂ ਨੇ ਬਹੁਤ ਗਲਤ ਸਲਾਹ ਦਿੱਤੀ ਹੈ ਕਿ ਭਾਨੇ ਸਿੱਧੂ ਨੂੰ ਗ੍ਰਿਫਤਾਰ ਹੀ ਕਰ ਲੋ ਗ੍ਰਿਫਤਾਰੀ ਦਾ ਕਾਰਨ 10000 ਰੁਪਏ ਮੰਗਣ ਦੀ ਇੱਕ ਸ਼ਿਕਾਇਤ ਕਿਸੇ ਏਜੰਟ ਵੱਲੋਂ ਜਿਹੜੇ ट्रैवल ਏਜੰਟ ਹੁੰਦੇ ਨੇ ਉਹਨਾਂ ਵੱਲੋਂ ਸ਼ਿਕਾਇਤ ਕਰਾਤੀ ਗਈ ਲੁਧਿਆਣੇ 'ਚ ਬਿਲਕੁਲ ਸਭ ਨੂੰ ਪਤਾ ਹੈ ਜੋ ਪੰਜਾਬ ਦੇ ਇਸ ਵਕਤ ਹਾਲਾਤ ਨੇ ਉਹਨਾਂ ਵਿੱਚ ਜਿਹੜੇ ट्रैवल ਏਜੰਟਾਂ ਦਾ ਜਿਹੜੀ ਪੋਜੀਸ਼ਨ ਹੈ ਜਿਹੜਾ ਉਹਨਾਂ ਦਾ ਗੈਰ ਕਾਨੂੰਨੀ ਵਪਾਰ ਚੱਲ ਰਿਹਾ ਹੈ ਉਹਦੇ ਵਿੱਚ ਉਨ੍ਹਾਂ ਦੇ ਪ੍ਰਤੀ ਬਹੁਤ ਸ਼ਿਕਾਇਤਾਂ ਨੇ ਤੇ ਲੰਮੇ ਸਮੇਂ ਚ ਕੋਈ ਵੀ ਬੰਦਾ ਜਿਹੜਾ ਪਬਲਿਕਲੀ ਡੀਲ ਕਰਦਾ ਹੈ ਉਹਦੇ ਕੋਲ ਉਹ ਸ਼ਿਕਾਇਤਾਂ ਆਉਂਦੀਆਂ ਨੇ ਤੇ ਸ਼ਿਕਾਇਤਾਂ ਦੇ ਕਰਕੇ ਉਹਨਾਂ ਨੂੰ ਸੰਬੰਧਿਤ ਟਰੈਵਲ ਏਜੰਟਾਂ ਨੂੰ ਫੋਨ ਕਰਨੇ ਪੈਂਦੇ ਨੇ ਵੀ ਤੁਸੀਂ ਇਹਨਾਂ ਦਾ ਮਸਲਾ ਹੱਲ ਕਰੋ ਉਦਾਂ ਹੀ ਕਿਸੇ ਇੱਕ ਬੀਬੀ ਤੋਂ ਫੋਨ ਰਿਪੋਰਟ ਦਰਜ ਕਰਵਾਤੀ ਗਈ ਤੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਉਹ ਰੱਖਿਆ ਹੋਇਆ ਹੈ ਸੀਐਸਟਾਫ ਵਿਧਾਨ ਸਭਾ ਦੇ ਵਿੱਚ ਹਜੇ ਉਸਤੇ ਕੇਸ ਵੀ ਕੋਈ ਨਹੀਂ ਪਾਇਆ ਗਿਆ ਸੋ ਮੇਰਾ ਲਾਈਵ ਹੋਣ ਦਾ ਮਤਲਬ ਇਹੀ ਹੈ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਹਜੇ ਦਾਨਸ਼ਵਰ ਲੋਕਾਂ ਦੀ ਜਮਈ ਜਿਵੇਂ ਕਹਿੰਦੇ ਨੇ ਵੀ ਜੜ ਨਹੀਂ ਪੁੱਟੀ ਗਈ ਬਹੁਤ ਲੋਕ ਐਸੇ ਨੇ ਜਿਹੜੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੇ ਵਿੱਚ ਹਜੇ ਆਪਣਾ ਦਮ ਦਿਖਾਉਂਦੇ ਨਹੀਂ ਖਾਸ ਕਰ ਸ਼ੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣੇ ਜਨਮ ਤੋਂ ਲੈ ਕਰਕੇ 1984 ਤੋਂ ਲੈ ਕਰਕੇ ਅੱਜ ਤੱਕ ਆਪਣੀ ਕ੍ਰੈਡਿਬਿਲਟੀ ਦੇ ਹਿਸਾਬ ਨਾਲ ਅੱਗੇ ਵਧ ਰਹੀ ਹੈ ਸੋ ਅਸੀਂ ਤੁਹਾਨੂੰ ਵਾਰਨ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਸਾਡੇ ਪਹਿਲਾ ਬੰਦੇ ਗ੍ਰਿਫਤਾਰ ਕੀਤੇ ਨੇ ਸਿੱਖਾਂ ਦੇ ਅਮਰਪਾਲ ਸਿੰਘ ਗ੍ਰਿਫਤਾਰ ਕੀਤੇ ਨੇ ਜਾਂ ਤੁਸੀਂ ਰੋਜ਼ ਗੈਂਗਸਟਰਾਂ ਦੇ ਨਾਮ ਦੇ ਹੇਠਾਂ ਬਿਨਾ ਮੁਕਦਮਾ ਚਲਾਇਆ ਨੌਜਵਾਨਾਂ ਨੂੰ ਮਾਰ ਰਹੇ ਹਾਂ ਇਹਦਾ ਖਮਿਆਜਾ ਤੁਹਾਨੂੰ ਅੱਜ ਨਹੀਂ ਕੱਲ੍ਹ ਭੁਗਤਣਾ ਪਏਗਾ ਪਹਿਲੀਆਂ ਸਰਕਾਰਾਂ ਦੇ ਵਿੱਚ ਜਿਹੜੀਆਂ ਖਰਾਬੀਆਂ ਹੋਈਆਂ ਸੀ ਚਾਹੇ ਜਿਵੇਂ ਕਿ ਕੌਂਕੇ ਸਾਹਿਬ ਦੀ ਗੱਲ ਅੱਜਕੱਲ੍ਹ ਚੱਲ ਰਹੀ ਹੈ ਚਾਹੇ ਉਹ ਉਮਰਾਂ ਰੰਗਲ ਦੀ ਗੱਲ ਚੱਲ ਰਹੀ ਹੈ ਇਹਨਾਂ ਅਫਸਰਾਂ ਨੇ ਤੁਹਾਡੇ ਵਰਗੇ ਪੋਲੀਟੀਕਲ ਬੰਦਿਆਂ ਦੀ ਇੱਛਾ ਪੂਰੀ ਕਰਦਿਆਂ ਹੋਇਆਂ ਜਿਵੇਂ ਸਾਡੇ ਸਿੱਖ ਫੇਕ ਐਨਕਾਊਂਟਰਸ ਦੇ ਵਿੱਚ ਮਾਰੇ ਸੀ ਉਸ ਤਰ੍ਹਾਂ ਤੁਸੀਂ ਝੂਠੇ ਕੇਸ પાਕੇ ਮਾਰ ਵੀ ਰਹੇ ਹੋ ਤੇ ਭਾਨੇ ਸਿੱਧੂ ਵਰਗੇ ਐਕਟਿਵ ਬੰਦਿਆਂ ਨੂੰ ਤੁਸੀਂ ਨਜਾਇਜ਼ ਕਿਸਮ ਵਿੱਚ ਗ੍ਰਿਫਤਾਰ ਕਰ ਰਹੇ ਹੋ ਇਹ ਗੱਲ ਬਿਲਕੁਲ ਛੱਡ ਦਿਓ ਰਾਜ ਕਰਨ ਦੇ ਹੋਰ ਬਹੁਤ ਤਰੀਕੇ ਹੁੰਦੇ ਨੇ ਤਰੀਕੇ ਦੇ ਨਾਲ ਰਾਜ ਕਰੋ ਸੋ ਮੈਂ ਆਸ ਕਰਦਾ ਕਿ ਜੇ ਤੁਹਾਡੇ ਐਡਵਾਈਜ਼ਰਾਂ ਚੋਂ ਇੱਕ ਅੱਧਾ ਵੀ ਠੀਕ ਹੋਇਆ ਤਾਂ ਉਹ ਜ਼ਰੂਰ ਤੁਹਾਨੂੰ ਐਡਵਾਈਸ ਕਰੂਗਾ ਕਿ ਬਿਨਾਂ ਕਿਸੇ ਕਾਰਨ ਦੇ ਕਰਨ ਦੇ ਨਾਲ ਉਲਟਾ ਹੋਰ ਜਾਂ ਇੱਕ ਹੋਰ ਨੌਜਵਾਨ ਖੜਾ ਹੋ ਜਾਏਗਾ ਇਸ ਲਈ ਭਾਨੇ ਸਿੱਧੂ ਨੂੰ ਤੁਰਤ ਤੁਹਾਨੂੰ ਰਿਹਾ ਕਰ ਦੇਣਾ ਚਾਹੀਦਾ ਤੇ ਉਹਦਾ ਜਿਹੜਾ ਪੋਲੀਟੀਕਲ ਮੁਕਾਬਲਾ ਹੈ ਤੁਸੀਂ ਕਰੋ ਤੁਹਾਨੂੰ ਖੁੱਲ੍ਹ ਹੈ ਤੁਹਾਡੀ ਪਾਰਟੀ ਦੇ ਸਾਰੇ ਬੰਦੇ ਕਰਨ ਤੁਹਾਡਾ ਰਾਜ ਹੈ ਤੁਸੀਂ ਸੋਸ਼ੀਅਲੀ ਸੋਸ਼ਲ ਮੀਡੀਆ ਤੇ ਐਕਟਿਵ ਹੋ ਕੇ ਕਰੋ ਤੁਸੀਂ ਸੜਕਾਂ ਤੇ ਆ ਕੇ ਤੁਸੀਂ ਗਿੱਲਾ ਦਾ ਜਵਾਬ ਦਿਓ ਇਸ ਗੱਲ ਦੀ ਖੁਦ ਹੈ ਤੇ ਹੋਣੀ ਚਾਹੀਦੀ ਹੈ ਪੋਲੀਟੀਕਲ ਐਟਮੋਸਫੀਅਰ ਬਣਾਓ ਪੰਜਾਬ ਦੇ ਵਿੱਚ ਇਦਾਂ ਦਾ ਕ੍ਰਿਮੀਨਲ ਕਾਰੇ ਕਰਕੇ ਸਰਕਾਰ ਦੀ ਹੈਂਕੜ ਦਿਖਾ ਕੇ ਜਿਵੇਂ ਸੈਂਟਰ ਕਰ ਰਿਹਾ ਹੈ ਉਦਾਂ ਉਹਨਾਂ ਦੇ ਲੀਹਾਂ ਤੇ ਨਾ ਚੱਲੋ ਤੁਹਾਡੇ ਲਈ ਚੰਗਾ ਹੋਊਗਾ ਬਾਕੀ ਤੁਸੀਂ ਰਾਜ ਕਰਦੇ ਹੋ ਜਦੋਂ ਗੱਡੀ ਤੋਂ ਉਤਰੋਗੇ ਇਹਨਾਂ ਸਾਰੀਆਂ ਗੱਲਾਂ ਦਾ ਚੇਤਾ ਤੁਹਾਨੂੰ ਬਹੁਤ ਜਲਦੀ ਆ ਜਾਊਗਾ ਸੋ ਸਮਾਂ ਰਹਿੰਦਿਆਂ ਸਮੇਂ ਨੂੰ ਵਿਚਾਰੋ ਤੇ ਉਹਦੇ ਮੁਤਾਬਕ ਇੱਕ ਪੋਲੀਟੀਕਲ ਤਰੀਕੇ ਦੇ ਨਾਲ ਐਕਟ ਕਰੋ ਮੈਂ ਇਹੀ ਕਹਿਣਾ ਚਾਹੂੰਗਾ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਇਹ ਜ਼ਰੂਰ ਕਹਿਣਾ ਕਿ ਜੇ ਸਰਕਾਰਾਂ ਉਹ ਕੇਸ ਪਾ ਕੇ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਦਿਆਂ ਨੇ ਤਾਂ ਸਾਨੂੰ ਆਪਣੇ ਨੌਜਵਾਨਾਂ ਦੇ ਪਿੱਛੇ ਸੜਕਾਂ ਦੇ ਉੱਪਰ ਆ ਕੇ ਖੜੇ ਹੋ ਜਾਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ